ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs। ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਨੂੰ ਲੱਗਿਆ ਹੀ ਸੀਗਾ ਕਿ ਅਮਨ ਸਾਡੇ ਕਮਰੇ 'ਚ ਹੈ। ਇੱਧਰ ਦੇਖੋ, ਪਾਰਲਰ ਜਾਣ ਦਾ ਟਾਈਮ ਨਹੀਂ ਹੈਗਾ, ਬਿਜੀ ਬੰਦੇ। ਤੇ ਮਨਦੀਪ ਦੀਦੀ ਪਤਾ ਕੀ ਕਹਿੰਦੇ? ਕਹਿੰਦੇ ਜੇ ਲੋਕ ਤੁਹਾਡੇ ਬਾਰੇ ਪਤਾ ਕਰਵਾਉਣ ਲੱਗ ਗਏ ਬਾਹਰੋਂ, it means ਤੁਸੀਂ ਤਰੱਕੀਆਂ ਦੇ ਰਾਹ ਤੇ ਹੋ। ਹੈਂ? ਲੈ ਕੱਲ ਕਿੰਨਾ ਤੇ ਵੀਡੀਓ 'ਚ ਰੌਲਾ ਪਾਇਆ ਸੀ ਵੀ ਸਾਡੇ ਬਾਰੇ ਪਤਾ ਕਰਨ ਦੇ ਵੀ ਕੰਮ ਹੈਗਾ ਕਿ ਨਹੀਂ, ਵੀ ਹੈਂਗਰ ਬੰਨਣ ਟੰਗਣ ਵਾਸਤੇ ਲਿਆਂਦਾ। ਹਾਂ, अब ये बात पहुंच गई होगी उन तक। ਅਸੀਂ ਤੇ ਚਾਹੁੰਦੇ ਵੀ ਤਰੱਕੀਆਂ ਸਾਰੇ ਹੀ ਕਰਨ। ਅਸੀਂ ਤੇ ਨਾ ਕਿਸੇ ਦੇ ਤਰੱਕੀ ਦੇ ਰਾਹ 'ਚ ਉਹ ਬਣਿਆ, ਵੱਟਾ ਬਣਿਆ ਹਨਾ, ਤੇ ਨਾ ਅਸੀਂ ਬਣਨਾ ਚਾਹੁੰਦੇ ਆ। ਇੱਕ ਉਹ ਨਹੀਂ ਹੈਗੇ ਢੱਠੇ ਖੂਹ ਤੋਂ ਮੈਨੂੰ ਯਾਦ ਆ ਗਿਆ, ਬਾਹਰ ਦੇ ਉਹ ਨੇ ਤੇ ਉਹਦੇ ਹਸਬੰਡ ਪੰਜਾਬੀ ਹੁੰਦੇ ਤੇ ਆਪਣੇ ਕਹਿੰਦੇ, ਤੂੰ ਮੈਨੂੰ ਸਾਰੀ ਜਗ੍ਹਾ ਤੇ ਲੈ ਕੇ ਗਿਆ, ਠਾਠੇ ਖੂਹ 'ਚ ਕਿਉਂ ਨਹੀਂ ਲੈ ਕੇ ਗਿਆ? ਲੋਕੀ ਕਹਿੰਦੇ ਠਾਠਾ ਖੂਹ ਬੜਾ ਸੋਹਣਾ ਹੁੰਦਾ। ਉਹ ਹੱਸੀ ਜਾਂਦਾ, ਕਹਿੰਦਾ ਤੈਨੂੰ ਕਿਹਨੇ ਕਿਹਾ? ਮੈਨੂੰ ਕਹਿੰਦੀ ਇੱਕ ਕੁੜੀ ਨੇ ਕਿਹਾ ਤੂੰ ਠਾਠੇ ਖੂਹ 'ਚ ਜਾ ਕੇ ਆਈਂ ਜਦੋਂ ਪੰਜਾਬ ਜਾਏਗੀ। ਸ਼ਾਬਾਸ਼। ਦੇਖੋ, ਇਧਰ ਵੀਡੀਓ ਸ਼ੂਟ ਕਰਨ ਦੀ ਤਿਆਰੀ ਚੱਲ ਰਹੀ ਹੈ ਤੇ ਆਪਾਂ ਨੇ ਡਿਨਰ ਜਿਹੜਾ ਹੈਗਾ ਆਲਮੋਸਟ ਰੈਡੀ ਹੋ ਚੁੱਕਿਆ ਆ। ਤੇ ਮੇਰਾ ਜੀ ਕਰਨ ਡਿਆ ਵੀ ਮੈਂ ਛੱਤ ਤੇ ਜਾ ਕੇ ਬਵਾਂ ਘੜੀ, ਕਿਉਂਕਿ ਇਸ ਟਾਈਮ ਮੌਸਮ ਬਹੁਤ ਹੀ ਵਧੀਆ ਹੋ ਜਾਂਦਾ। ਤੇ ਕੱਲ ਹੈਗਾ ਸਾਡਾ ਸੈਮੀਨਾਰ ਤੇ ਕੱਲ ਸਾਨੂੰ ਸਕੂਲ 'ਚ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ। I think ਅਸੀਂ ਨੀਅਰ ਅਬਾਊਟ 4, 5 ਜਾਂ 5, 5:30 ਵਜੇ ਤੱਕ ਵਾਪਸ ਆਵਾਂਗੇ। ਤੇ ਮੈਨੂੰ ਟੈਨਸ਼ਨ ਹੋਈ ਪਈ ਕਿਉਂਕਿ ਬਹਿ ਬਹਿ ਕੇ ਥੱਕ ਜਾਣਾ ਯਾਰ, ਗਰਦਨ ਦਰਦ ਹੋਣ ਲੱਗ ਜਾਂਦੀ ਹੈ ਗਰਦਨ ਦੇ ਵਿੱਚ ਬੈਠ ਬੈਠ ਕੇ ਉੱਥੇ। ਬਾਕੀ ਚਲੋ ਕੱਲ ਦੀ ਕੱਲ ਹੀ ਦੇਖੀ ਜਾਊਗੀ। ਦਰਦ ਦੀਆਂ ਟੈਬਲੇਟਸ ਵਗੈਰਾ ਨਾਲ ਲੈ ਕੇ ਜਾਵਾਂਗੇ ਇੱਕ ਅੱਧੀ, ਜੇ ਪੇਨ ਲੱਗਿਆ ਵੀ ਤਾਂ ਫਿਰ ਆਪਾਂ ਖਾ ਕੇ ਪੇਨ ਪੂਨ ਠੀਕ ਕਰ ਲਾਂਗੇ, ਕਿਉਂਕਿ ਬੈਠਣਾ ਹੀ ਪੈਣਾ ਉੱਥੇ, ਹੋਰ ਕੋਈ ਹੱਲ ਨਹੀਂ ਹੈਗਾ ਸਾਡੇ ਕੋਲੇ। ਲਓ ਜੀ, ਕਿੰਨਾ ਸੋਹਣਾ ਲੱਗ ਰਿਹਾ ਨਾ ਫੁੱਲ, ਇਹਨੂੰ ਵੀ ਆ ਗਈ ਫੁੱਲ। ਇਸ ਵਾਰ ਪਲਾਂਟ ਵਧੀਆ ਚੱਲ ਗਿਆ, ਦੇਖੋ ਪਾਠ ਹੋ ਰਿਹਾ। ਇਸ ਟਾਈਮ ਜਦੋਂ ਪਾਠ ਹੁੰਦਾ ਨਾ ਤੇ ਬੜਾ ਸੋਹਣਾ ਲੱਗਦਾ ਹੈ। ਤੇ ਚਲੋ ਜੀ, ਮੈਂ ਪਹਿਲਾਂ ਰੋਟੀ ਦਾ ਜਿਹੜਾ ਥੋੜਾ ਬਹੁਤਾ ਕੰਮ ਰਹਿ ਗਿਆ ਉਹ ਕਰ ਲਾਂ ਖਤਮ, ਫਿਰ ਮੈਂ ਦੇਖਦੀ ਹਾਂ। ਵੈਸੇ ਤਾਂ ਕਿੱਥੇ ਟਾਈਮ ਕੋਠੇ ਤੇ ਜਾ ਕੇ ਬਹਿਣ ਦਾ। ਇਹ ਤੋਂ ਬਾਅਦ ਮੈਂ ਫਤਿਹ ਨੂੰ ਹੋਮਵਰਕ ਕਰਾਉਣਾ ਹੈ ਤੇ ਹੋਮਵਰਕ ਕਰਾਉਣ ਤੋਂ ਬਾਅਦ ਫਿਰ ਯੂਨੀਫਾਰਮ ਵਗੈਰਾ ਪ੍ਰੈਸ ਕਰਕੇ ਰੱਖਣੀ ਹੈ। ਯੈਸ ਫਤਿਹ ਸਿੰਘ।
ਆ ਦੇਖਿਓ, ਲੈ ਆਓ।
ਹਾਂਜੀ, ਕੀ ਹੋਇਆ?
ਆ ਪੈਸੇ ਲਿਆ।
ਗੱਡੀ ਚੋਂ ਕੱਢ ਕੇ ਲਿਆਇਆ ਇਹ ਪੈਸੇ ਇਹ।
ਕਿਹੜੀ ਗੱਡੀ ਚ ਲਿਆਇਆ ਕੱਢ ਕੇ?
ਆ ਆਪਣੇ ਵਾਲੀ ਬਰੀਜ਼ਾ ਚੋਂ।
ਆ ਦੇਖੋ।
ਉਹ ਉੱਥੇ ਰੱਖ ਦੇ ਪੁੱਤ, ਮੰਮਾ ਨੂੰ ਫੜਾ ਦੀਂ ਇਹ। ਆ ਤਾਂ ਮੈਨੂੰ ਫੜਾ ਦੇ, ਉਹ ਮੰਮਾ ਨੂੰ ਫੜਾ ਦੇ।
ਕਿਹੜੇ ਤੁਹਾਨੂੰ ਫੜਾ ਦਾਂ?
ਆ ਇੱਧਰ ਵਾਲੇ।
ਆਹਾ।
ਹਾਂ।
ਕਿਉਂ?
ਹਾਂਜੀ, ਕੀ ਹੋ ਰਿਹਾ? ਕੀ ਹੋ ਰਿਹਾ ਫਤਿਹ?
ਆ ਜਾ ਕਰ ਰੱਖ ਦੂਏ ਮੰਮਾ ਦੇ ਦੇ।
ਪੁੱਤ, ਮੰਮਾ ਨੂੰ ਦੇ ਦੇ ਖੰਡ।
ਜਾ ਯਾਰ।
ਫਤਿਹ, ਨਾ ਬੇਟੇ, ਐ ਨਹੀਂ ਕਰਦੇ ਹੁੰਦੇ।
ਇਹ ਮੈਂ ਲੈਣਾ।
ਨਾ ਪੁੱਤ। ਦੇ ਲੋ ਮੈਨੂੰ ਕੀ ਕਹਿ ਰਿਹਾ ਵੀ ਦੱਸ, ਪੁਰਾਣਾ ਸੂਟ ਮੈਂ ਪਾਇਆ, ਕਹਿੰਦਾ ਮੰਮਾ ਤੁਸੀਂ ਏਡਾ ਤਿਆਰ ਹੋ ਕੇ ਕਿੱਥੇ ਜਾਣਾ? ਇੱਧਰ ਆਓ।
ਹਾਂਜੀ।
ਤੁਹਾਨੂੰ ਕੀ ਲੱਗਾ, ਕਿੱਥੇ ਜਾਣਾ ਮੈਂ?
ਸੂਟ ਪਾਇਆ।
ਮੈਂ ਤਾਂ ਜਾਣਾ ਸੀ।
ਨਹੀਂ ਨਹੀਂ ਪੁੱਤ, ਮੈਂ ਕਿਤੇ ਨਹੀਂ ਜਾਣਾ ਹੈਗਾ। ਫਤਿਹ ਨੂੰ ਐ ਵੀ ਮੰਮਾ ਤਿਆਰ ਹੋਏ ਨੇ, ਪਤਾ ਨਹੀਂ ਕਿੱਥੇ ਜਾਣਾ। ਮੈਂ ਤਾਂ ਵੈਸੇ ਹੀ ਚੁੰਨੀ ਲੈ ਲਈ ਸੀਗੀ ਵੀਡੀਓ ਕਰਕੇ, ਤੇ ਫਤਿਹ ਨੂੰ ਐਂ ਲੱਗਿਆ ਵੀ ਮੰਮਾ ਕਿਤੇ ਤਿਆਰੀ ਕਰਨ ਦੇ ਨੇ ਜਾਣ ਦੀ। ਤੇ ਯਾਰ ਸਾਡੇ ਕੋਲ ਜਿੰਮ ਜਾਇਆ ਨਹੀਂ ਗਿਆ ਹੈਗਾ, ਟਾਈਮ ਨਹੀਂ ਲੱਗਿਆ ਹੈਗਾ। ਤੇ ਪਰ ਅਸੀਂ ਜਿਹੜਾ ਆਪਣਾ ਖਾਣਾ ਪੀਣਾ ਸੀਗਾ ਉਹ ਵੀ ਡਬਲ ਕਰਤਾ ਵੀ ਅਸੀਂ ਖਾਵਾਂਗੇ, ਸਾਡੇ ਢਿੱਡ ਜ਼ਿਆਦਾ ਮੋਟੇ ਹੋਣਗੇ ਤੇ ਫਿਰ ਸਾਡੇ ਘਰਦਿਆਂ ਨੂੰ ਕਹਿਣਗੇ ਵੀ ਤੁਸੀਂ ਜਿੰਮ ਜਾਓ। ਤੇ ਉੱਪਰ ਸੇ ਡਿੰਪਲ, ये औरत बहुत परेशान करती है, ये औरत मुझे बहुत ज़्यादा खिलाती है। ਔਰਤ ਤਾਂ ਨਹੀਂ ਹੈਗੀ ਵਿਚਾਰੀ, ਇਹ ਕੁੜੀ ਹੈ, ਨਿੱਕੀ ਜਿਹੀ ਬੇਬੀ ਹੈ ਇਹ। ਵੇਂਦੀ ਹੋਊਗੀ ਹੁਣ, ਵੇਂਦੀ ਹੋਊਗੀ, ਸਾਰੀਆਂ ਵੀਡੀਓ ਵੇਂਦੀ ਉਹ। ਤੇ ਇਹ ਡੇਲੀ ਨਵੀਆਂ ਨਵੀਆਂ ਡਿਸ਼ਿਜ਼ ਬਣਾ ਕੇ ਲਿਆਉਂਦੀ ਹੈ, ਫਿਰ ਉਹ ਮੇਰੇ ਤੋਂ ਰਿਹਾ ਨਹੀਂ ਜਾਂਦਾ ਹੈਗਾ ਤੇ ਮੈਂ ਖਾ ਲੈਂਦੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਾਸਾ ਢਿੱਡ ਹੀ ਵੱਧ ਜੂਗਾ, ਹੋਰ ਕਿੱਡੀ ਕੁ ਗੱਲ ਹੈ। ਤੇ ਲਓ ਜੀ, ਨੈਕਸਟ ਮੰਥ ਨਾ ਆਪਣੇ ਟਿੰਡੇ ਦਾ ਆ ਰਿਹਾ ਬਰਥਡੇ 7 ਅਕਤੂਬਰ ਨੂੰ। ਤੇ ਸਾਡੇ ਟਿੰਡੇ ਨੂੰ ਮੈਂ ਕਹਿ ਰਹੀ ਕਿ ਬੇਟੇ ਤੁਸੀਂ ਗਿਫਟ ਆਪਣਾ ਸਿਲੈਕਟ ਕਰ ਲਓ ਕੀ ਲੈਣਾ, ਮੈਂ ਤੁਹਾਨੂੰ ਉਹੀ ਗਿਫਟ ਲੈ ਕੇ ਦੇਵਾਂਗੀ। ਪਾਪਾ ਨੇ ਵੀ ਕਹਿ ਤਾ।
ਹਾਂ, ਮੈਂ ਤੈਨੂੰ ਸਿਲੈਕਟ ਕੀਤਾ ਹੁਣ ਡਰਟ ਬਾਈਕ, ਡਰਟ ਬਾਈਕ।
ਹਾਂ, ਕੀ ਸਿਲੈਕਟ ਕੀਤਾ ਦੱਸੋ?
ਗਾਇਸ, ਮੈਂ ਡਰਟ ਬਾਈਕ ਸਿਲੈਕਟ ਕੀਤੀ, ਸਾਰੇ ਬੱਚਿਆਂ ਕੋਲ ਹੈ।
ਫਤਿਹ ਨੇ ਕੀਤੀ ਹੈ ਵੀ ਡਰਟ ਬਾਈਕ ਲੈਣੀ ਹੈ, ਪਤਾ ਨਹੀਂ ਕਿਵੇਂ ਦੀ ਹੈ ਇਹ ਡਰਟ ਬਾਈਕ।
ਅੰਗਦ, ਤੇਰੇ ਕੋਲ ਵੀ ਹੈਗੀ, ਤੂੰ ਕੱਲ ਦੱਸਿਆ ਸੀ ਮੈਨੂੰ। ਨਹੀਂ
ਕਹਿੰਦਾ ਮੇਰੇ ਫਰੈਂਡ ਕੋਲ ਹੈਗੀ ਤੇ ਉਹ I think near about ਪਤਾ ਨਹੀਂ 25-30 ਹਜ਼ਾਰ ਦੀ ਉਹ ਬਾਈਕ ਹੈ। ਤੇ ਪਹਿਲੀ ਗੱਲ ਤਾਂ ਇਹ ਵੀ ਨਹੀਂ ਹੈਗਾ ਵੀ ਉਹ ਹੈ ਵੀ ਕੋਸਟਲੀ ਹੈ, ਹੈਗੀ ਵੀ ਹੈ ਕੋਸਟਲੀ ਜੇ ਦੇਖਿਆ ਜਾਵੇ ਤੇ। ਤੇ ਦੂਜੀ ਗੱਲ ਇਹ ਵੀ ਕਿੱਥੇ ਚਲਾਣੀ ਹੈ ਹਨਾ ਫਤਿਹ ਨੇ। ਤੇ ਮੈਂ ਕਹਿ ਰਹੀ ਕਿ ਫਤਿਹ ਕੋਈ ਹੋਰ ਤੁਸੀਂ ਟੌਏ ਸਿਲੈਕਟ ਕਰ ਲਓ ਵੀ ਮੈਂ ਉਹ ਤੁਹਾਨੂੰ ਪੱਕਾ ਲੈ ਦਾਂਗੀ।
ਯਾਰ, ਮੇਰੀ ਉਹ ਫੇਵਰਟ ਹੈ।
ਤੇ ਤੁਸੀਂ ਸਾਰੇ ਜਣੇ ਦੱਸੋ, ਦੱਸੋ ਫਤਿਹ ਕਿਵੇਂ ਦੀ ਬਾਈਕ ਹੈ, ਉਹਦੀਆਂ ਫੀਚਰਸ ਦੱਸੋ। ਹਾਂਜੀ ਦੱਸੋ।
ਮੈਂ ਫੋਨ ਤੇ ਸਰਚ ਕਰਕੇ ਦਿਖਾਣਾ ਕਈ।
ਮੈਂ ਤੁਹਾਨੂੰ ਫੋਨ ਤੇ ਸਰਚ ਕਰਕੇ ਦਿਖਾਊਗਾ ਗਾਇਸ।
ਅੰਮਾ, ਇਹਦਾ ਲੌਕ ਹੀ ਆ, ਇਹਦਾ ਲੌਕ।
ਨੈਕਸਟ ਮੰਥ ਫਤਿਹ ਦਾ ਬਰਥਡੇ ਹੈਗਾ ਜੀ 7 ਅਕਤੂਬਰ ਦਾ, ਹਨਾ ਫਤਿਹ?
ਇਹਦੇ ਉੱਤੇ ਬੋਲ
ਇਹ ਤੁਸੀਂ ਵਲੌਗ ਤੇ ਸ਼ੁਰੂ ਨਹੀਂ ਕੀਤਾ ਅੱਜ, ਉਨੀ ਦੇਰ ਤੱਕ ਕਰੋ ਜਿੰਨੀ ਦੇਰ ਤੱਕ ਸਰਚ ਕਰ ਰਹੇ ਹੋ।
Dirt bike.
ਫਤਿਹ ਨੈਕਸਟ ਮੰਥ ਉਹਦਾ ਬਰਥਡੇ ਵੀ ਆ ਰਿਹਾ। ਫਤਿਹ ਉਹ ਛੋਟੇ ਬੇਬੀ ਵਰਗਾ ਜਿਨ੍ਹਾਂ ਦਾ ਮੂੰਹ ਹੈ ਨਾ।
ਦਿਖਾਵਾ, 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 ਦੇਖੋ।
ਫਤਿਹ ਗੈਸ ਕਰੋ ਮੈਂ ਕਿਹਦਾ ਬਰਥਡੇ ਕਹਿ ਰਹੀ ਹਾਂ, ਜਿਹਦਾ ਮੂੰਹ ਬੇਬੀ, ਛੋਟੇ ਛੋਟੇ ਬੇਬੀ ਵਰਗਾ ਮੂੰਹ ਹੈ ਜਿਨ੍ਹਾਂ ਦਾ, ਮੇਰੇ ਬੈਸਟ ਫਰੈਂਡ।
ਉਹ ਜਿਹੜਾ ਛੋਟਾ ਜਿਹਾ ਪਟਕਾ ਬੰਨ ਕੇ ਹੁੰਦਾ, ਜਿਹੜਾ ਤੁਹਾਨੂੰ ਦੇਖ ਦੇਖ ਕੇ ਹੱਸਦਾ ਹੈ।
ਉਹ ਨਹੀਂ, ਜਿਹਨੂੰ ਤੁਸੀਂ ਕਹਿੰਦੇ ਹੁੰਦੇ ਕਿ ਇਹ ਬੈਲਟ ਲਾ ਲੈਂਦੀ ਏਡੀ ਵੱਡੀ ਬੈਲਟ।
ਡਿੰਪਲ ਮੈਮ।
ਹਾਂ, ਡਿੰਪਲ ਮੈਮ ਦਾ ਬਰਥਡੇ ਆ ਰਿਹਾ।
ਆ ਦੇਖੋ, ਇਹ ਜੀ ਹੁੰਦੀ ਹੈ।
ਆਹ ਦੇਖੋ ਭਈ, ਆਹ ਜੇ ਡਰਟ ਬਾਈਕ, ਆਹ ਦੇਖੋ, ਦੇਖੋ ਫਤਿਹ ਦੇ ਕੰਮ, ਬੱਲੇ ਤੇਰੇ ਸ਼ੇਰਾ।
ਦੇਖਿਓ ਇਹ, ਹੁਣ ਦੇਖਿਓ ਇਹ।
ਇਹ ਆਹ ਦੇਖੋ ਜੀ, ਐ ਜਾਣਾ ਕਰਨਾ ਫਤਿਹ ਨੇ। ਤੇ ਮੈਨੂੰ ਇਹਦੇ ਤੇ ਬਿਠਾ ਕੇ ਘੁਮਾਇਆ ਕਰੋਗੇ?
ਤੂੰ ਆ। ਹਾਂਜੀ, ਆ ਜਾ।
ਮੈਨੂੰ ਪਤਾ ਵੀ ਹੈਗਾ ਇਹ ਬਾਈਕ ਕਿੰਨੇ ਦੀ ਹੈ ਬੇਟੇ?
ਹਾਂ, ਪਤਾ 25,000 ਦੀ ਹੈ।
ਫੇਰ
ਕੋਈ ਗੱਲ ਨਹੀਂ,
ਅੱਛਾ ਕੋਈ ਗੱਲ ਨਹੀਂ, ਤੁਹਾਡੇ ਮਨ 'ਚ 25,000 ਥੋੜਾ ਹੀ ਹੈ, ਹੈਂ ਫਤਿਹ?
ਪਲੀਜ਼।
ਕੀ ਪਲੀਜ਼? ਹੋਰ ਤੁਸੀਂ ਜਿਹੜਾ ਗਿਫਟ ਕਹੋਗੇ ਮੈਂ ਲੈ ਦਾਂਗੀ,
ਮੈਨੂੰ ਆ ਪਾਪਾ ਨੂੰ ਕਹਿੰਦੇ 25,000 ਰੁਪਏ ਕਰ ਦੋ,
ਸੱਚੀ ਕਹਿ ਰਹੀ ਹਾਂ ਫਤਿਹ। ਪਾਪਾ ਤੇ ਕਰ ਦੇਣ, ਮੰਮਾ ਵੀ ਕਰ ਦੇਣਗੇ, ਕੋਈ ਚੱਕਰ ਨਹੀਂ ਹੈਗਾ।
ਕਰ ਦੋ ਯਾਰ।
ਪਲੀਜ਼ ਲੈ ਦੇ।
ਚਲੋ ਹੁਣ ਤੁਸੀਂ ਇਦਾਂ ਕਰੋ, ਹੁਣ ਤੁਸੀਂ ਹੋਮਵਰਕ ਕਰੋ।
ਤੇ
ਮੈਂ ਫਤਿਹ ਨੂੰ ਐ ਕਹਿ ਰਹੀ ਵੀ ਹੁਣ ਤੁਸੀਂ ਹੋਮਵਰਕ ਕਰੋ, ਇਸ ਤੋਂ ਬਾਅਦ ਫਿਰ ਰਾਤੀ ਪਾਪਾ ਨਾਲ ਗੱਲ ਕਰਕੇ ਤੇ ਡਿਸਾਈਡ ਕਰਦੇ ਆ, ਡਿਸਕਸ ਕਰਦੇ ਆ ਵੀ ਕੀ ਕੀਤਾ ਜਾਏ।
ਨਾ ਯਾਰ, ਪਾਪਾ ਨੇ ਆੜ ਨਾ ਕਰਨਾ ਤੁਸੀਂ, ਪਰ ਤੁਸੀਂ ਦਵਾਓਗੇ ਨਾ ਡਰਟ ਬਾਈਕ?
ਨਹੀਂ ਕਰਦੇ ਪਾਪਾ ਨਾ। ਹਾਂ, ਕੋਈ ਨਹੀਂ, ਦਵਾ ਪੱਕੀ ਗੱਲ।
ਪੱਕੀ ਗੱਲ ਹੈ? ਗੁਰੂ ਗੋਬਿੰਦ ਸਿੰਘ ਦੀ ਕਸਮ ਖਾ ਲਓ ਬਸ।
ਨਹੀਂ ਪੁੱਤ, ਇਦਾਂ ਬਾਬਾ ਜੀ ਦੀ ਕਸਮ ਨਹੀਂ ਖਾਂਦੇ ਹੁੰਦੇ।
ਚਲੋ ਗੁਰਦੁਆਰੇ ਦੀ ਕਸਮ।
ਗੁਰਦੁਆਰਾ ਸਾਹਿਬ ਜੀ ਦੀ ਇਦਾਂ ਹੁਣ ਕਸਮ ਨਹੀਂ।
ਦਵਾ ਦੋਗੇ ਨਾ ਪਰ?
ਹੈ?
ਪੱਕੀ ਦਵਾ ਦੋਗੇ?
ਹਾਂ, ਦਵਾ ਦੂੰ।
ਬਸ 25 ਰੁਪਏ ਕਰ ਦੋਗੇ?
ਫੇਰ ਕਰ ਦਾਂਗੇ।
ਪੱਕੀ ਹਾਂ ਯਾਰ, ਮੈਂ
ਮੇਰੇ ਹਾਸੀ ਨਿਕਲ ਜਾਂਦੀ, ਫਤਿਹ ਕਹਿ ਦਿੰਦਾ ਮੰਮਾ ਤੁਸੀਂ ਝੂਠ ਬੋਲਦੇ ਹੋ। ਬੇਟੇ, ਮੈਂ ਝੂਠ ਨਹੀਂ ਬੋਲਦਾ, ਆਹ ਵਾਲੀ ਬਾਈਕ ਨਹੀਂ ਮੈਂ ਦਵਾ ਸਕਦਾ ਤੁਹਾਨੂੰ।
ਯਾਰ ਦਵਾ ਦੋ।
ਨਹੀਂ ਪੁੱਤ, ਐ ਨਹੀਂ ਕਰਦੇ ਹੁੰਦੇ। ਚਲੋ ਜੀ, ਮੈਂ ਪਹਿਲਾਂ ਫਤਿਹ ਨੂੰ ਹੋਮਵਰਕ ਕਰਾ ਕੇ ਆ ਦੇਖੋ, ਫਤਿਹ ਸਾਡਾ ਗੁੱਸੇ ਹੋ ਕੇ ਪੈ ਗਿਆ। ਓਏ ਟਿੰਡੀ, ਰੋਣਾ ਨਹੀਂ। ਚਲੋ। ਲੋ ਜੀ, ਟਾਈਮ ਹੋ ਚੁੱਕਿਆ ਪੂਰੇ 7:25 ਦਾ ਤੇ ਅਸੀਂ ਹੋ ਚੁੱਕੇ ਹਾਂ ਸਕੂਲ ਲਈ ਰੈਡੀ। ਅੱਜ ਹੈਗਾ ਸਾਡਾ ਸੈਮੀਨਾਰ ਤੇ I think ਕੱਲ ਮੈਂ ਤੁਹਾਨੂੰ ਦੱਸਿਆ ਸੀਗਾ ਅੱਜ ਲੇਟ ਆਵਾਂਗੇ ਅਸੀਂ 5-6 ਵਜੇ ਤੱਕ। ਤੇ ਮੈਂ ਬਸ ਚਾਹ ਪੀ ਰਹੀ ਹਾਂ, ਬਾਕੀ ਬ੍ਰੇਕਫਾਸਟ ਲੰਚ ਵਗੈਰਾ ਅੱਜ ਸਕੂਲ 'ਚ ਹੀ ਆ, ਸੋ ਸਕੂਲ 'ਚ ਹੀ ਕਰਾਂਗੇ ਜਾ ਕੇ। ਮੈਂ ਬਸ ਮੈਡਮ ਦੀ ਵੇਟ ਕਰ ਰਹੀ ਹਾਂ ਤੇ ਬਸ ਉਹ ਆ ਜਾਣ, 7:30 I think ਆਉਣਗੇ। ਅਸੀਂ ਰਸਤੇ 'ਚ ਕਿਤੇ ਹੋਰ ਵੀ ਪਹਿਲਾਂ ਰੁਕਣਾ ਆ, ਉਸ ਤੋਂ ਬਾਅਦ ਅਸੀਂ ਸਕੂਲ ਚੱਲਾਂਗੇ। ਅੱਜ ਪੂਰਾ ਦਿਨ ਟਾਇਰਡ ਹੋਣ ਵਾਲੇ ਆ, ਰੱਜ ਕੇ ਥੱਕਾਂਗੇ ਅੱਜ ਅਸੀਂ। ਬਾਕੀ ਹੋ ਸਕਦਾ ਸਮ ਟਾਈਮ ਸੈਮੀਨਾਰਸ ਬੜੇ ਇੰਟਰਸਟਿੰਗ ਜਿਹੇ ਹੁੰਦੇ ਆ, ਕਾਫੀ ਐਕਟੀਵਿਟੀਜ਼ ਕਰਵਾਉਂਦੇ ਆ ਤੇ ਉਹ ਵਾਲੇ ਫਿਰ ਵਧੀਆ ਲੱਗਦੇ ਆ, ਆਪਾਂ ਵਧੀਆ ਉਹਦੇ 'ਚ ਇੰਜੋਏ ਕਰਦੇ ਆ। ਤੇ ਅੱਜ ਹੈਗਾ ਜੀ ਵੈਡਨਸਡੇ, ਮਾਰਨਿੰਗ ਦਾ ਟਾਈਮ ਹੈ ਹੁਣ ਤੇ ਅੱਜ ਹੈਗੀ ਆ 18 ਸਤੰਬਰ, ਸਾਡੀ ਸਿੰਮੂ ਦਾ ਬਰਥਡੇ ਅੱਜ। ਤੇ ਸਿਮਰਨ ਪੁੱਤ ਨੂੰ ਸਾਰੇ ਜਾਣੇ ਆਪਣੀਆਂ ਵਿਸ਼ਿਜ਼ ਦਿਓ। ਤੇ ਫਤਿਹ ਹੁਣੀ ਵੀ ਰੈਡੀ ਹੋ ਚੁੱਕੇ ਨੇ, ਉਹ I think gate ਅੱਗੇ ਖੜੇ ਨੇ, ਮੈਂ ਇੱਧਰ ਆ ਬਾਹਰ। ਮੈਂ ਦੇਖਦੀ ਹਾਂ ਭਲਾ ਜਾ ਕੇ ਕੀ ਕਰਦੇ ਨੇ। ਆਹ ਸੀ ਜੀ ਬੰਦਾ। ਫਤਿਹ, ਚਲੋ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ।
Welcome to another vlog. ਅੰਮਾ, ਅੱਜ ਜਦੋਂ ਆਉਂਗੇ ਨਾ ਪਰ ਬਰਥਡੇ ਤੇ, ਹੈਨਾ?
ਹੂੰ। ਹੂੰ। ਅੱਛਾ ਫੇਰ?
ਹੈਨਾ?
ਹੂੰ ਹੂੰ।
ਪੱਕੀ ਗੱਲ ਹੈ ਨਾ? ਹੈਨਾ?
ਕੋਈ ਨੀ, ਦੇਖਦੇ ਆ ਬੇਟੇ।
ਦੇਖਣਾ ਜਾਣਾ, ਪੱਕੀ ਗੱਲ ਹੈ ਨਾ?
ਹੂੰ।
ਪਰ ਪੱਕੀ ਦਵਾਂਗੇ ਤੁਸੀਂ ਨਾ?
ਆ ਕੋਈ ਨੀ, ਦੇਖ ਲੈਂਦੇ ਆ ਕੀ ਕਰਨਾ।
ਨਾਲੇ ਉਹ ਸਾਈਕਲ ਵੀ ਨਹੀਂ ਚੱਲਦੀ, ਉਹਦੇ ਤੇ ਟਾਇਰ ਚੜਾ ਦੇਣਾ, ਉਹ ਜੇ ਪਿੱਛੇ ਕਰਦਾ ਉੱਥੇ ਰੁਕ ਜਾਂਦੀ ਆ।
ਹੂੰ।
ਇਸ ਤੇ ਸਾਧ ਚਲਾ ਲਿਆ ਕਰੂੰਗਾ।
ਫਤਿਹ ਮੈਨੂੰ ਰਾਤ ਦਾ ਕਹਿ ਰਿਹਾ, ਪ੍ਰੋਮਿਸ ਕੀਤੀ ਹੋਈ ਵੀ ਮੰਮਾ ਛੇਤੀ ਦੱਸੋ ਵੀ ਤੁਸੀਂ ਮੈਨੂੰ ਬਰਥਡੇ ਤੇ ਲੈ ਕੇ ਜਾਓਗੇ ਕਿ ਨਹੀਂ ਲੈ ਕੇ ਜਾਓਗੇ, ਹੈਂ?
ਬਰਥਡੇ ਤੇ ਲੈ ਕੇ ਜਾਣਾ, ਲੈ ਕੇ ਆਉਣਾ।
ਅੱਛਾ ਅੱਛਾ, ਬਰਥਡੇ ਤੇ ਮੈਨੂੰ ਗਿਫਟ ਜਿਹੜਾ ਹੈਗਾ ਹੈ ਆਪਣਾ ਕਿਹੜਾ ਡਰਟ ਬਾਈਕ ਲੈ ਕੇ ਦਓਗੇ ਕਿ ਨਹੀਂ ਲੈ ਕੇ ਦਓਗੇ, ਹਨਾ?
ਦੱਸੋ ਮਾਂ, ਦੱਸੋ।
ਹੂੰ। ਪਰਨੀਤ ਨੂੰ ਪੁੱਛ ਲੈਂਦੇ ਆ। ਪਰਨੀਤ, ਓ ਪਰਨੀਤ, ਚਲੋ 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 ਚਲੋ, bye bye Fateh, bye
ਸਸਪੈਂਡ ਸਹੀ ਹੈ ਪਿੱਛੋਂ। Okay bye.
ਨਹੀਂ, ਪਰ ਦਵਾ ਦੋਗੇ ਨਾ?
bye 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 bye.
ਦਵਾ ਦੋਗੇ ਨਾ? ਦਵਾ ਦੋਗੇ ਨਾ?
ਉਹ ਹਾਂਜੀ ਹਾਂਜੀ, ਬਾਏ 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 ਕਰਕੇ ਜਾਓ। ਆ ਵਿੰਡੋ ਬੰਦ ਕਰ ਦੇ ਜਾਂਦੇ।
ਲਓ ਜੀ, ਇਹ ਦੋਨੇ ਤਾਂ ਗਏ ਸਕੂਲ, ਹੁਣ ਜਾਂਦੇ ਹਾਂ ਆਪਾਂ। ਬਸ ਮੇਰੇ ਵੀ ਮੈਡਮ ਆਉਣ ਵਾਲੇ ਆ, ਫਿਰ ਆਪਾਂ ਚੱਲਦੇ ਹਾਂ। ਤੇ ਅੱਜ ਮੌਸਮ ਫੇਰ ਬਾਹਰੇ ਮਤਲਬ ਬੱਦਲ ਬੱਦਲ ਜਿਹਾ ਬਣਿਆ ਪਿਆ, ਵਧੀਆ ਲੱਗ ਰਿਹਾ, ਪਰ ਵਿੱਚ ਹੀ ਗਰਮੀ ਹੋ ਜਾਂਦੀ ਹੈ, ਸਮਝ ਨਹੀਂ ਆਉਂਦੀ ਹੈਗੀ ਮੌਸਮ ਦੀ। ਕਦੀ ਠੰਡ ਜਿਹੀ ਹੋ ਜਾਂਦੀ ਹੈ, ਵਿੱਚ ਹੀ ਗਰਮੀ ਜਿਹੀ ਹੋ ਜਾਂਦੀ ਹੈ। ਇਹੋ ਜਿਹੀ ਆ ਮੌਸਮ ਭੱਬਲ ਭੂਸੇ ਚ ਪਾਉਣ ਵਾਲਾ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਮਿਲਾਂਗੇ ਸਕੂਲ ਤੋਂ ਆ ਕੇ। ਹੁਣ ਆਪਾਂ ਚੱਲੀਏ, ਲੇਟ ਹੋ ਰਹੇ ਹਾਂ। ਵਾਚ ਮੈਂ ਅਜੇ ਔਨ ਨਹੀਂ ਕੀਤੀ ਹੈਗੀ ਆਪਣੀ। ਟਾਈਮ ਦੇਖੋ, ਪੂਰੇ 7:29 ਹੋ ਗਏ ਨੇ। ਫਿਰ ਸਿਮਰਨ ਦੇ ਬਰਥਡੇ ਦੀਆਂ ਇੰਨੀਆਂ ਜ਼ਿਆਦਾ ਵਿਸ਼ਿਜ਼ ਆ ਰਹੀਆਂ ਨੇ ਨਾ, ਸਟੇਟਸ ਲਗਾਤਾ ਸੀਗਾ WhatsApp ਤੇ। ਅੱਜ ਦੇਖਦੇ ਹਾਂ, ਬਾਸੀ ਫੈਮਿਲੀ ਨੂੰ ਕਹਾਂਗੇ, ਜੇ ਬਾਈ ਚਾਂਸ ਆਂਦੇ ਹੋਏ ਸ਼ਾਮਾਂ ਤੱਕ, ਫਿਰ ਉਹਨਾਂ ਨੂੰ ਕਹਾਂਗੇ ਕਿ ਸ਼ਾਮਾਂ ਨੂੰ ਕੇਕ ਵਗੈਰਾ ਲੈ ਕੇ ਇੱਧਰ ਹੀ ਆ ਜਾਣ, ਫਿਰ ਸਿਮਰਨ ਦਾ ਬਰਥਡੇ ਸੈਲੀਬ੍ਰੇਟ ਕਰਾਂਗੇ। I think ਕਿ ਸਿਮਰਨ ਦਾ ਫਸਟ ਬਰਥਡੇ ਹੈ ਉੱਥੇ। ਹਾਂ, ਫਸਟ ਬਰਥਡੇ ਹੈ, ਕਿਉਂਕਿ ਲਾਸਟ ਟਾਈਮ ਤਾਂ ਸਿੰਮੂ ਗਈ ਸੀਗੀ ਸਤੰਬਰ 'ਚ, ਤੇ ਉਦੋਂ ਅਸੀਂ ਉਹਦਾ ਬਰਥਡੇ ਉਰੇ ਹੀ ਸੈਲੀਬ੍ਰੇਟ ਕਰ ਲਿਆ ਸੀਗਾ। ਤੇ ਇੱਧਰ ਨਾਲ ਮੈਂ ਆਪਣਾ ਕਮਰਾ ਵਗੈਰਾ ਥੋੜਾ ਬਹੁਤ ਸੈੱਟ ਕਰਤਾ ਪਿੱਛੋਂ, ਬਾਕੀ ਅਮਨ ਜਦੋਂ ਉੱਠੂਗੀ, ਅਮਨ ਕਰ ਦੂਗੀ। ਤੇ ਓਕੇ ਜੀ, ਟਾਟਾ, ਬਾਏ ਬਾਏ। ਅੱਜ ਦਾ ਵਲੌਗ ਵੀ ਮੈਂ ਇੱਥੇ ਐਂਡ ਕਰਦੀ ਹਾਂ, ਕਿਉਂਕਿ ਸਕੂਲ ਤੋਂ ਹੋ ਰਿਹਾ ਲੇਟ, ਤੇ ਮੈਂ ਤੁਹਾਡੇ ਨਾਲ ਬਾਕੀ ਦੀਆਂ ਗੱਲਾਂ ਕਰਾਂਗੇ ਆ ਕੇ। ਅੱਜ ਮੇਰੇ ਵਾਲ ਇੱਥੋਂ ਥੋੜੇ ਜਿਹੇ ਸੈੱਟ ਨਹੀਂ ਹੋਏ ਹੈਗੇ, ਪਰ ਹੁਣ ਨਹੀਂ ਮੈਂ ਬਾਰ-ਬਾਰ ਸਿਰ ਕਰਨਾ ਹੈਗਾ, ਲੇਟ ਹੋ ਜਾਣਾ ਆ। ਤੇ ਚਲੋ ਜੀ, ਮਿਲਦੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਤੰਦਰੁਸਤ ਰਹੋ। Okay, bye, love you all.